ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੰਬ ਦਾ ਅਚਾਰ ਪਾਉਣ ਲੱਗੇ ਹਾਂ। ਇਹਦੇ ਵਿੱਚ ਪਾਉਣ ਵਾਲਾ ਸਮਾਨ ਆਪਾਂ ਇਹ ਲਿਆ: ਸਰ੍ਹੋਂ ਦਾ ਤੇਲ, ਖੰਡ, ਲਾਲ ਮਿਰਚ, ਹਲਦੀ ਪਾਊਡਰ, ਨਮਕ ਤੇ ਇਹ ਮਸਾਲਾ। ਇਹਦੇ ਵਿੱਚ ਕਲੌਂਜੀ, ਮੇਥੇ, ਸੌਂਫ ਕਾਲੀ ਮਿਰਚ ਹੈ।
ਮੇਥੇ, ਸੌਂਫ ਤੇ ਕਾਲੀ ਮਿਰਚ।
ਸਭ ਤੋਂ ਪਹਿਲਾਂ ਆਪਾਂ 5 ਕਿਲੋ ਅੰਬ ਲਏ ਨੇ। ਇਹਦੇ ਵਿੱਚ ਆਪਾਂ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ।
ਇਹਨਾਂ ਨੂੰ ਧੋ ਕੇ ਗਿੜਕਾਂ ਕੱਢ ਲਈਆਂ।
ਸੁਕਾ ਲਿਆ। ਉਸ ਤੋਂ ਬਾਅਦ ਇਹਦੀਆਂ ਆਪਾਂ ਗਿੜਕਾਂ ਜਿਹੜੀਆਂ ਉਹ ਅਲੱਗ ਕਰ ਲਈਆਂ ਨੇ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਨਮਕ, ਨੂਣ। ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾ ਰਹੇ ਹਾਂ ਜਿਹੜਾ ਮਸਾਲਾ, ਇਹ ਅਸੀਂ ਸਾਰਾ ਮਿਕਸ ਹੀ ਲਿਆ ਹੈ 5 ਕਿਲੋ ਅੰਬਾਂ ਦੇ ਹਿਸਾਬ ਨਾਲ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਖੰਡ ਪਾ ਰਹੇ ਹਾਂ। ਇਸ ਤੋਂ ਬਾਅਦ ਆਪਾਂ ਇਹਦੇ 'ਚ ਲਾਲ ਮਿਰਚ ਪਾਊਡਰ ਪਾ ਰਹੇ ਹਾਂ। ਉਸ ਤੋਂ ਬਾਅਦ ਆਪਾਂ ਇਹਦੇ 'ਚ ਹਲਦੀ ਪਾਊਡਰ ਪਾ ਰਹੇ ਹਾਂ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ, ਰਲਾ ਲੈਣਾ, ਤਾਂ ਜੋ ਸਾਰਾ ਮਸਾਲਾ ਹੈ ਉਹ ਸਾਰਾ ਇਹਦੇ ਵਿੱਚ ਚੰਗੀ ਤਰ੍ਹਾਂ ਫਾੜੀਆਂ ਦੇ ਨਾਲ ਲੱਗ ਜਾਵੇ। ਉਸ ਤੋਂ ਬਾਅਦ ਆਪਾਂ ਇਹਦੇ 'ਚ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਪਾਉਣ ਤੋਂ ਬਾਅਦ ਆਪਾਂ ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਚੰਗੀ ਤਰ੍ਹਾਂ ਰਲਾਵਾਂਗੇ, ਤਾਂ ਜੋ ਸਾਰਾ ਮਸਾਲਾ ਸਾਰੀਆਂ ਫਾੜੀਆਂ ਦੇ ਨਾਲ ਚੰਗੀ ਤਰ੍ਹਾਂ ਲੱਗ ਜਾਵੇ।
ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਹੀ ਆਪਾਂ ਜਿਹੜੇ ਵੀ ਬਰਤਨ ਵਿੱਚ, ਜਿਹੜੇ ਵੀ ਭਾਂਡੇ ਵਿੱਚ ਅਚਾਰ ਪਾਉਣਾ ਹੈ, ਉਹਦੇ ਵਿੱਚ ਬਾਅਦ ਵਿੱਚ ਪਾਵਾਂਗੇ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਮਸਾਲਾ ਜਿਹੜਾ ਚੰਗੀ ਤਰ੍ਹਾਂ
ਮਸਾਲਾ ਜਿਹੜਾ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਿਆ ਹੈ। ਹੁਣ ਆਪਾਂ ਇਹਨੂੰ ਜਿਹੜੇ ਵੀ ਭਾਂਡੇ ਵਿੱਚ ਪਾਉਣਾ ਹੈ, ਉਹਦੇ ਵਿੱਚ ਪਾਵਾਂਗੇ। ਭਾਂਡਾ ਚੰਗੀ ਤਰ੍ਹਾਂ ਸੁਕਾਇਆ ਹੋਣਾ ਚਾਹੀਦਾ ਹੈ, ਧੋ ਕੇ ਸੁੱਕਿਆ ਹੋਣਾ ਚਾਹੀਦਾ ਹੈ, ਫਿਰ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਇਸੇ ਤਰ੍ਹਾਂ ਆਪਾਂ ਸਾਰਾ ਅਚਾਰ ਜਿਹੜਾ ਇਸ ਪੀਪੇ ਵਿੱਚ ਪਾ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰਾ ਜਿਹੜਾ ਇਹ ਮਿਕਸ ਕੀਤਾ ਹੋਇਆ ਸੀਗਾ ਅਚਾਰ ਪੀਪੇ ਵਿੱਚ ਪਾ ਲਿਆ ਹੈ। ਤੁਸੀਂ ਹੁਣ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਸ ਕਿਸ ਤਰੀਕੇ ਨਾਲ ਅਚਾਰ ਪਾਉਂਦੇ ਹੋ। ਅਸੀਂ ਤਾਂ ਇਸੇ ਤਰੀਕੇ ਨਾਲ ਹੀ ਅਚਾਰ ਪਾਉਂਦੇ ਹਾਂ। ਸਾਰੇ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਸ ਤਰੀਕੇ ਨਾਲ ਅਚਾਰ ਪਾਉਂਦੇ ਹੋ ਤੇ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਇਸ ਤੇ ਜ਼ਰੂਰ ਕਰਿਓ। ਧੰਨਵਾਦ ਜੀ।